ਲਓ ਜੀ ਵੀਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਸੂਚਨਾ ਦੇਣੀ ਹੈ ਕਿ ਅਹਿਮਦਪੁਰ ਸੁਸਾਇਟੀ ਦੇ ਵਿੱਚ ਸੰਦਾਂ ਦੀ ਬੋਲੀ ਹੈ, ਤਰੀਕ ਹੈ ਛੱਬੀ ਤਿੰਨ ਦੋ ਹਜ਼ਾਰ ਚੌਵੀ ਤੇ ਖੇਤੀਬਾੜੀ ਸੰਦ ਨੇ ਇੱਥੇ ਇੱਕ rotavater ਹੈ, ਇੱਕ ਹੈਪੀ ਸੀ ਤਿੰਨ happyseeder ਨੇ, ਇੱਕ ਪਾਵਰ ਕਲੀਨਰ ਹੈ, ਇੱਕ plough ਹਲ ਹੈ, ਇੱਕ ਤੋਤਾ ਹਲ ਹੈ, ਦੋ ਨਰਮਾ ਬੀਜਣ ਵਾਲੀਆਂ ਮਸ਼ੀਨਾਂ ਨੇ ਤੇ ਦੋ zero drill ਨੇ। ਤੇ ਸੰਦ ਤੁਸੀਂ ਦੇਖ ਸਕਦੇ ਹੋ ਆਹ ਫੋਟੋ ਦੇ ਵਿੱਚ, happyseeder ਤੇ ਨਾਲ zero drill ਹੈ ਤੇ ਆਹ ਪੁਰਾਣੀਆਂ ਨਰਮਾ ਬੀਜਣ ਵਾਲੀਆਂ ਮਸ਼ੀਨਾਂ ਨੇ ਤੇ ਆਹ happyseeder ਨੇ ਤੇ ਆਹ plough ਹਲ ਨੇ। ਤੇ ਤਾਂ ਬੇਨਤੀ ਹੈ ਕਿ ਸਮੂਹ ਜਿਹੜੇ ਚਾਹਵਾਨ ਨੇ ਕਿਸਾਨ ਖੇਤੀਬਾੜੀ ਸੰਦ ਲੈਣ ਦੇ, ਤਾਂ ਉਹ ਦਸ ਵਜੇ ਛੱਬੀ ਤਰੀਕ ਨੂੰ ਅਹਿਮਦਪੁਰ ਸੁਸਾਇਟੀ ਦੇ ਵਿੱਚ ਪਹੁੰਚੋ ਤੇ ਇਸੇ ਤਰੀਕ ਨੂੰ ਛੱਬੀ ਤਰੀਕ ਨੂੰ ਦੋ ਵਜੇ ਹਸਨਪੁਰ ਸੁਸਾਇਟੀ ਦੇ ਵਿੱਚ ਸੰਦਾਂ ਦੀ ਬੋਲੀ ਹੈ। ਉਹਦੀ ਵੀਡੀਓ ਆਪਾਂ ਅਲੱਗ ਤੋਂ ਬਣਾ ਕੇ ਪਾਵਾਂਗੇ ਵੀ ਕਿਹੜੇ ਸੰਦ ਨੇ, ਕੀ ਕੰਡੀਸ਼ਨ ਦੇ ਵਿੱਚ ਨੇ। ਤੇ ਜਿਹੜੇ ਬੋਲੀਕਾਰ ਦੂਰੋਂ ਆਉਣਗੇ, ਉਹਨਾਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਅਹਿਮਦਪੁਰ ਸੁਸਾਇਟੀ ਦੇ ਵਿੱਚ ਕੀਤਾ ਜਾਊਗਾ। ਤੇ ਨਾਲ ਹੀ ਇਹ ਵੀ ਦੱਸਦੇ ਹਾਂ ਕਿ ਜੇ ਕੋਈ ਹੋਰ ਸੂਚਨਾ ਲੈਣੀ ਚਾਹੁੰਦੇ ਹੋ ਤਾਂ ਜੋ ਨੋਟਿਸ ਵੀਡੀਓ ਦੇ ਸ਼ੁਰੂ ਵਿੱਚ ਲੱਗਿਆ, ਉਸ ਨੋਟਿਸ ਤੇ ਦਿੱਤੇ ਨੰਬਰਾਂ ਤੇ ਤੁਸੀਂ ਸੁਸਾਇਟੀ ਦੇ ਸਕੱਤਰ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ ਵੀਡੀਓ ਦੇ।